ਅਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਛਲੀ ਵੀਡੀਓਜ਼ ਵਿੱਚ ਤੁਸੀਂ ਦਰਸ਼ਨ ਕੀਤੇ ਸੱਚਖੰਡ ਸ਼੍ਰੀ ਹਿਮਕੁੰਡ ਸਾਹਿਬ ਦੇ ਤੇ ਅੱਜ ਅਸੀਂ ਜਾ ਰਹੇ ਆ ਬਦਰੀਨਾਥ ਤੇ ਉਸ ਤੋਂ ਅੱਗੇ ਜਾਵਾਂਗੇ ਮਾਨਾ ਪਿੰਡ ਬਦਰੀਨਾਥ ਚਾਰ ਧਾਮਾਂ ਵਿੱਚੋਂ ਇੱਕ ਧਾਮ ਹੈ ਸੋ ਟੈਕਸੀ ਆ ਚੁੱਕੀ ਹੈ ਟੈਕਸੀ ਦਾ ਸਟੈਂਡ ਉੱਪਰ ਹੈ ਤੇ ਅਸੀਂ ਰਾਤ ਨੂੰ ਬੁੱਕ ਕਰਾਈ ਸੀਗੀ 3000 ਰੁਪਏ ਲੈਂਦੇ ਨੇ ਅਸੀਂ 8 ਜਣੇ ਟੋਟਲ ਸੋ ਟੈਕਸੀ ਆ ਚੁੱਕੀ ਹੈ ਤੇ ਬੁਨਚਲ ਤੋਂ ਇਕੱਠੀ ਗਵਿੰਦਗੜ ਤੋਂ ਚੱਲ ਜੂਗੀ ਤੇ ਇੱਥੋਂ ਬਦਰੀਆਂ ਹੱਥ ਦਾ ਰਸਤਾ ਇਕ ਤੋਂ ਡੇਢ ਘੰਟੇ ਦਾ ਹੈ ਨਾ ਤੇ ਕਦੋਂ ਡੇਢ ਘੰਟੇ ਦਾ ਤੇ तकरीबन 25 ਕਿਲੋਮੀਟਰ ਇੱਥੋਂ ਪੈ ਜਾਂਦਾ ਗਵਿੰਦਗੜ ਤੋਂ ਸੋ ਜਾ ਰਿਹਾ ਰਸਤੇ 'ਚ ਗਵਿੰਦਗੜ ਤੋਂ ਥੋੜਾ ਅੱਗੇ ਆ ਕੇ ਇਹ ਇੱਕ ਪਿੰਡ ਆ ਜਾਂਦਾ ਜਿਹਦਾ ਨਾਮ ਪੋਂਡੂ ਕੇਸ਼ਰ ਹੈ ਤੇ ਇੱਥੇ ਠੰਡ ਬਹੁਤ ਜ਼ਿਆਦਾ ਕਿਉਂਕਿ ਗਵਿੰਦਗੜ ਤੋਂ ਉੱਪਰ ਕਾਫੀ ਉਚਾਈ ਤੇ ਹੈ ਤੇ ਦੇਖੋ ਕਿੰਨਾ ਵਧੀਆ ਮਾਹੌਲ ਆ ਇਸ ਵਾਸਤੇ ਕਿਉਂਕਿ ਇਹ ਕੋ ਪਹਾੜਾਂ ਵਿੱਚ ਪਿੰਡ ਵਸਿਆ ਹੋਇਆ ਹੈ ਤੇ ਇੱਧਰ ਮੰਦਰ ਹੈ ਤੇ ਇਸ ਪਿੰਡ ਵਿੱਚ ਜ਼ਿਆਦਾਤਰ ਤਾਂ ਹੋਟਲ ਹੀ ਨੇ ਘਰ ਤਾਂ ਘਾਟੀਆਂ ਨੋਰਮਲ ਜਿਹਾ ਘਰ ਘਟਾ ਹੈ ਤੇ ਹੋਟਲ ਵਗੈਰਾ ਜ਼ਿਆਦਾ ਨਹੀਂ ਕਿਉਂਕਿ ਜਦੋਂ ਟੂਰਿਸਟ ਵਗੈਰਾ ਇੱਥੇ ਆਉਂਦੇ ਨੇ ਬਦਰੀਨਾਥ ਤਾਂ ਕਈ ਵਾਰ ਜਿਵੇਂ ਲੇਟ ਹੋ ਜਾਂਦੇ ਤਾਂ ਰਾਤ ਨੂੰ ਵਗੈਰਾ ਇੱਥੇ ਸਟੇ ਵਗੈਰਾ ਕਰ ਲੈਂਦੇ ਨੇ ਤੇ ਕਾਫੀ ਵੱਡਾ ਹੈ ਹੈਗਾ ਇੱਥੇ ਕਪੰਡੂਕੇਸ਼ ਪਿੰਡ ਤੇ ਇੱਧਰ ਆ ਜਾਂਦੀ ਚੈੱਕ ਪੋਸਟ ਤੇ ਇੱਥੇ ਚੈਕਿੰਗ ਕਾਟ ਹੀ ਹੁੰਦੀ ਹੈ ਅੱਗੇ ਜਾ ਕੇ ਚੈਕਿੰਗ ਜਿਆਦਾ ਹੁੰਦੀ ਹੈ ਸੋ ਸਾਹਮਣੇ ਵੀ ਇੱਕ ਹੋਟਲ ਹੈ ਵੱਡਾ ਤੇ ਹੁਣ ਚਲਦੇ ਆ ਅੱਗੇ ਪੋਂਡੂਕੇਸ਼ਰ ਪਿੰਡ ਤੋਂ ਕਾਫੀ ਅੱਗੇ ਆ ਕੇ ਦੇਖੋ ਇਹ ਰਸਤਾ ਆ ਜਾਂਦਾ ਕਿੰਨਾ ਵਧੀਆ ਦੇਖਣ ਨੂੰ ਲੱਗਦਾ ਪਰ ਇਹ ਰਸਤਾ ਬਹੁ ਡੇਂਜਰ ਬਹੁਤ ਹੈ ਪਹਾੜਾ ਨੂੰ ਕੱਟ ਕੇ ਬਣਾਇਆ ਪਿਆ ਸਾਈਡ ਦੇ ਰਸਤਾ ਹੈ ਨੀਚੇ ਵਾਲੇ ਪਾਸੇ ਨਹਿਰ ਚੱਲ ਰਹੀ ਹੈ ਮਿਲ ਕਾਫੀ ਡੰਗ ਡੰਗਾਈ ਤੇ ਹੈ ਉਚਾਈ ਤੇ ਵੀ ਰਸਤਾ ਹੈ ਤੇ ਸਿੰਗਲ ਵੇ ਰਸਤਾ ਹੈ ਤੇ ਦੇ ਬਹੁਤ ਵਧੀਆ ਦ੍ਰਿਸ਼ ਲੱਗ ਰਿਹਾ ਪਰ ਇਹ ਹੈਗਾ ਰਸਤਾ ਖਤਰਨਾਕ ਕਿਉਂਕਿ ਮੀਂਹ ਵਾਲੇ ਮੌਸਮ ਚ ਹੁਣ ਮੌਨਸੂਨ ਨਹੀਂ ਚੱਲ ਰਿਹਾ ਮੌਨਸੂਨ ਦੇ ਵਿੱਚ ਲੈਂਡਸਲਾਈਡਿੰਗ ਦਾ ਬਹੁਤ ਜ਼ਿਆਦਾ ਇੱਥੇ ਖਤਰਾ ਹੁੰਦਾ ਹੈ ਤੇ ਅੱਗੇ ਇੱਕ ਪੋਲਾ ਜਾਂਦਾ ਜਿਹੜਾ ਨਦੀ ਨੂੰ ਆਪਣਾ ਕਰਾਸ ਕਰਕੇ ਅੱਗੇ ਜਾਵਾਂਗੇ ਆਪਾਂ ਤੇ ਇੱਥੋਂ ਥੋੜੀ ਜਿਹੀ ਦੂਰੀ ਤੇ ਰਹਿ ਜਾਂਦਾ ਕਿਉਂਕਿ ਆਪਾਂ ਉਚਾਈ ਵੱਲ ਜਾ ਰਹੇ ਹਾਂ ਉੱਪਰ ਤਾਂ ਵੈਦਰ ਵੀ ਚੇਂਜ ਹੁੰਦਾ ਜਾ ਰਿਹਾ ਸੋ ਕਾਫੀ ਅੱਗੇ ਆਜੂ ਤੋਂ ਬਦਰੀਨਾ 10 ਕਿਲੋਮੀਟਰ ਤੇ ਮਾਨਾ 14 ਕਿਲੋਮੀਟਰ ਪੈ ਜਾਂਦਾ ਹੈ ਬਦਰੀਨਾਥ ਤੋਂ 4 ਕਿਲੋਮੀਟਰ ਰੱਗੇ ਆ। ਸੋ ਕਾਫੀ ਉਚਾਈ ਤੇ ਪਰ ਆ ਜੂਗੇ। ਬਦਰੀਨਾਥ ਦੇ ਪਹਾੜਾਂ ਦੇ ਨਾਲ ਇਹਨਾਂ ਨੂੰ ਲੱਗੇ ਹੋਏ ਨੇ। ਮੋੜ ਬੜੇ ਕੱਟਦੇ ਨੇ। ਰਸਤਾ ਵਿੱਚ ਵਿਝਾਲੇ ਕਾਫੀ ਖਰਾਬ ਹੈ। ਤੇ ਵਿੱਚ ਸਾਹੀ ਵੀ ਬਹੁਤ ਹੈ। ਹਰ ਇੱਕ ਵੇਲੇ ਪਹਾੜ ਬਹੁਤ ਜ਼ਿਆਦਾ ਨੇ। ਕਾਫੀ ਅੱਗੇ ਆ ਕੇ ਦੇਖੋ ਰਸਤਾ ਫੇਰ ਉਦੋਂ ਦਾ ਆ ਜਾਂਦਾ ਬਟ ਉਹ ਉਸ ਪਾਸੇ ਮਾੜੀ ਉੱਥੇ ਸੇਫਟੀ ਹੈ ਸੀ ਸਾਈਡ ਤੇ ਰੋਡ ਦੇ ਤੇ ਇਧਰ ਤਾਂ ਸੇਫਟੀ ਵੀ ਨਹੀਂ ਹੈਗੀ ਦੇਖੋ ਪਹਾੜਾਂ ਦੇ ਨਾਲ-ਨਾਲ ਬਿਲਕੁਲ ਰਸਤਾ ਜਾ ਰਿਹਾ ਹੈ ਦੇਖਣ ਨੂੰ ਸੋਹਣਾ ਲੱਗਦਾ ਪਰ ਇਹ ਰਸਤਾ ਬਹੁਤ ਡੇਂਜਰ ਹੈ ਪਿੱਛੇ ਬੋਰਡ ਤੇ ਲਿਖਿਆ ਹੋਇਆ ਸੀ ਕਿ ਇਨਸਟਰਕਸ਼ਨਾਂ ਦੀ ਕਹਿੰਦੇ ਨੇ ਕਿ ਇਹ ਵੀ ਰਸਤਾ ਖਤਰਨਾਕ ਜ਼ਿਆਦਾ ਹੈ ਕਿਉਂਕਿ ਇੱਥੇ ਵੀ ਲੈਂਡਸਲਾਈਡਿੰਗ ਦਾ ਬਹੁਤ ਜ਼ਿਆਦਾ ਖਤਰਾ ਹੁੰਦਾ ਹੈ ਪੱਥਰ ਵਗੈਰਾ ਇੱਥੇ ਰਸਤੇ 'ਚ ਗਿਰਦੇ ਹੀ ਰਹਿੰਦੇ ਨੇ ਜਿਵੇਂ ਜਿਵੇਂ ਉੱਪਰ ਉਚਾਈ ਤੇ ਜਾਈ ਜਾਂਦਾ ਤਾਂ ਠੰਡ ਬਧੀ ਆ ਰਹੀ ਹੈ। ਸਮੋਗ ਦੇਖੋ ਕਿੰਨੀ ਹੋ ਗਈ ਇੱਥੇ। ਇੱਥੋਂ ਵੀ ਕਿੰਨਾ ਕਰਿਆ ਗਿਆ ਤੁਹਾਨੂੰ? ਹਾਂ? ਇੱਥੋਂ ਕਿੰਨਾ ਕਰਿਆ ਗਿਆ? ਥੋੜਾ ਜਿਹਾ। 2 ਦਿਨ ਕਿਲੋ। ਇੱਥੇ ਤੋਂ 2-3 ਕਿਲੋਮੀਟਰ ਰਹਿ ਗਿਆ। ਤੇ ਰਸਤਾ ਵੀ ਕਾਫੀ ਖਰਾਬ ਹੈ। ਸਾਰੇ ਪਹਾੜ ਧੁੰਦ ਵਿੱਚ ਲੁਕੇ ਹੋਏ ਨੇ। ਬਦਰੀਨਾਥ ਥੋੜੀ ਦੂਰੀ ਤੇ ਚੈੱਕਪੋਸਟ ਆਉਂਦੀ ਹੈ। ਇਹ ਵਿੱਚ ਮੋੜੇ ਡਿਫਟੀ ਜੀ ਪੈਂਦੇ ਬਦਰੀਨਾਥ ਤੇ।

ਦੇ ਬਿਲਡਿੰਗਸ ਆ ਗਏ ਆ ਦੇਖੋ ਪੂਰਾ ਸ਼ਹਿਰ ਹੈ ਨਾ ਬੜਾ ਉਹ ਪੂਰਾ ਸ਼ਹਿਰ ਹੈ ਇੱਕ ਬਦਿਆ ਅੰਛਾ ਕਾਫੀ ساری ਬਿਲਡਿੰਗਸ ਹਨ ਪੋਰਟਲ ਟੈਕਸੀ ਇੱਥੇ ਹੀ ਰੁਕ ਜਾਂਦੀ ਹੈ ਇਹ ਵਾਲਾ ਚੌਕ ਹੈ ਇੱਥੋਂ ਤੇ ਇੱਥੋਂ ਥੋੜੀ ਜੀ ਅੱਗੇ ਹੈ ਤਕਰੀਬਨ ਕਹਿੰਦੇ ਆ ਕਿਲੋਮੀਟਰ ਤੋਂ ਵੀ ਘੱਟ ਹੈ ਜਿਹੜਾ ਤੁਰ ਕੇ ਅੱਗੇ ਜਾਣਾ ਹੈ ਜੇ ਸਾਰੀਆਂ ਟੈਕਸੀਆਂ ਰੁਕੀਆਂ ਹੁੰਦੀਆਂ ਨੇ ਇਹ ਟੈਕਸੀ ਦੇ ਅਸੇਗੇ ਦੇਖੋ ਬੱਚੇ ਇੱਥੋਂ ਥੋੜਾ ਜਿਹਾ ਅੱਗੇ ਤਾਂ ਥੋੜਾ ਜਿਹਾ ਤੁਰ ਕੇ ਜਾ ਸਕਦੇ ਆ तकरीबन ਅੱਧਾ ਪੂਨਾ ਕਿਲੋਮੀਟਰ ਹੋਵੇਗਾ ਉੱਥੇ ਪੜੇ ਅੰਦਰ ਸੋ ਥੋੜਾ ਜਿਹਾ ਅੱਗੇ ਆ ਕੇ ਇਹ ਸਾਰੀ ਬਦਰੀਨਾ ਦੀ ਮਾਰਕੀਟ ਹੈ ਇੱਥੇ ਤੋਂ ਉੱਪਰ ਤੋਂ ਜਦੋਂ ਆਪਾਂ ਆਉਂਦੇ ਆ ਤਾਂ ਇੱਧਰ ਕੁੜਸਲੇ ਖੜੇ ਹੁੰਦੇ ਆ ਤੇ ਇੱਥੋਂ ਹੀ ਆਪਾਂ ਨੂੰ ਰਿਜਿਸਟ੍ਰੇਸ਼ਨ ਕਰਾਉਣੀ ਪੈਂਦੀ ਜਿਵੇਂ ਆਪਾਂ ਰਿਜਿਸਟ੍ਰੇਸ਼ਨ ਨਹੀਂ ਕਰਵਾਉਂਦੇ ਆਨਲਾਈਨ ਤਾਂ ਇੱਥੋਂ ਹੋ ਜਾਂਦੀ ਹੈ ਨਾਲ ਦੇ ਇੱਥੇ ਰਿਜਿਸਟ੍ਰੇਸ਼ਨ ਕਰਦੇ ਨੇ ਵਗੈਰਾ ਤੇ ਰਿਜਿਸਟ੍ਰੇਸ਼ਨ ਕਰਵਾ ਕੇ ਤੇ ਅੱਗੇ ਜਾਣਾ ਪੈਂਦਾ ਅਸੀਂ ਸਿਰਫ ਹਿੰਕੁੰਮ ਸਾਹਿਬ ਦੀ ਰਿਜਿਸਟ੍ਰੇਸ਼ਨ ਕਰਵਾਈ ਸੀ ਤੇ ਬਦਰੀਨਾ ਦਾ ਰਿਜਿਸਟ੍ਰੇਸ਼ਨ ਨਹੀਂ ਕਰਾਈ ਸੀ ਸੋ ਇੱਥੋਂ ਰਿਜਿਸਟ੍ਰੇਸ਼ਨ ਕਰਵਾ ਲਈ ਅੱਛਾ ਥੋੜਾ ਅੱਗੇ ਜਾ ਰਹੇ ਹਾਂ ਤੇ ਇਹ ਪੂਲ ਕ੍ਰੋਸ ਕਰਕੇ ਉੱਥੇ ਸਾਹਮਣੇ ਬਦਰੀਨਾ ਟੈਂਪਲ ਹੈ ਪੀੜ ਬਹੁਤ ਜ਼ਿਆਦਾ ਅੱਜ ਸੋ ਦੇਖੋ ਕਿੰਨਾ ਖੂਬਸੂਰਤ ਨਜ਼ਾਰਾ ਹੈ ਉੱਥੇ ਮੇਰੇ ਖਿਆਲ ਕਰ ਰਿਹਾ ਇੱਥੇ ਲੋਕਲ ਲੋਕਲ ਜਿਹਦੇ ਵਸਨੀਕ ਨੇ ਇਥੋਂ ਦੇ ਰਹਿੰਦੇ ਨੇ ਤੇ ਉਧਰ ਬਦਰੀਨਾਥ ਮੰਦਿਰ ਹੈ ਉੱਥੋਂ ਸ਼ੁਰੂ ਹੁੰਦਾ ਈ ਪੁਲ ਪੁਲ ਪਾਰ ਕਰਕੇ ਉਧਰ ਬਦਰੀਨਾਥ ਮੰਦਿਰ ਹੈ ਬਹੁਤ ਠੰਡ ਬਹੁਤ ਜ਼ਿਆਦਾ ਤੇ ਪੁਲ ਦੇ ਨੀਚੇ ਦੇਖੋ ਉਹ ਨਦੀ ਵਹਿ ਰਹੀ ਏ ਮੇਰੇ ਫਿਰ ਇਹਨੂੰ ਅਲਕਨੰਦ ਅਲਕਨੰਦ ਨਦੀ ਫੀਡ ਬਹੁਤ ਜ਼ਿਆਦਾ ਹੈ ਸੋਰੀ ਇਹ ਅਲਕਨੰਦ ਨਹੀਂ ਸੂਰਸ਼ਟੀ ਨਦੀ ਹੈ ਅਲਕਨੰਦ ਨਦੀ ਕੇਦਾਰਨਾਥ ਵਿੱਚ ਪੈ ਜਾਂਦੀ ਏ ਦੇਖੋ ਤੇਰੇ ਉੱਪਰ ਮੰਦਿਰ ਦੇ সামনে ਕਿੰਨੀ ਜ਼ਿਆਦਾ ਸੰਗਤਾਂ ਦੀ ਭੀੜ ਹੈ ਬਹੁਤ ਜ਼ਿਆਦਾ ਸ਼ਰਧਾ ਨੂੰ ਆਏ ਨੇ ਇਹ ਆਖਰੀ ਧਾਮ ਹੈ ਬਦਰੀਨਾਥ ਚਾਰ ਧਾਮਾਂ ਵਿੱਚੋਂ ਇੱਕ ਧਾਮ ਇੱਥੇ ਦੇਖੋ ਇਸ਼ਨਾਨ ਵਗੈਰਾ ਇਸ਼ਨਾਨ ਕਰ ਰਹੇ ਨੇ ਇਧਰ ਜੋ ਜੋੜੇ ਰੱਖਣੇ ਚਾਹੀਏਗਾ ਨਹੀਂ ਇੱਕ ਕਰੇਟ ਐ ਇਸ ਚ ਆਪਣੇ ਸਾਰੇ ਰੱਖ ਲੈਂਦੇ ਆ ਉਦੋਂ ਹੱਥ ਧੋ ਕੇ ਸੋ ਉੱਪਰ ਚੱਲੇ ਹੁਣ ਥੋੜੀ ਜੀ ਸੀੜੀਆਂ ਉੱਪਰ ਪੌੜੀ ਜੜ ਕੇ ਉੱਪਰ ਆ ਗਏ ਆ ਇਹ ਆਈ ਬਦਰੀਨਾਥ ਜੀ ਦਾ ਮੰਦਿਰ ਟੈਂਪਲ ਸ਼ਰਧਾਲੂਆਂ ਦੀ ਬਹੁਤਿਆਰ ਤੇ ਇਹ ਸ਼ਿਲੋਂਗ ਦਾ ਪੱਥਰ ਹੈ ਸ਼ਿਲੋਂਗ ਇਹ ਕਹਿੰਦੇ ਨੇ ਕਿ ਨਿਕਾਸੀ ਜਿਹੜਾ ਦਾ ਮਰਮਤ ਬਹੁਤ ਔਖੀ ਹੁੰਦੀ ਹੈ ਜਿਹੜੇ ਡਿਜ਼ਾਈਨ ਜੇ ਬਣਾਉਣੇ ਹੁੰਦੇ ਨੇ ਸ਼ਿਲੋਂਗ ਦਾ ਪੱਥਰ ਹੈ ਇਹ ਅੰਦਰ ਮੰਦਿਰ ਹੈ ਇਸ طرف ਮਾਹਲਕਸ਼ਮੀ ਜੀ ਦਾ ਮੰਦਿਰ ਹੈ ਹਾਂ ਦੇਖੋ ਉਸ ਟੈਂਪ પ્રાਣੀ ਆਕ੍ਰਿਤੀ ਹੈ ਲੱਕੜ ਤੇ ਜਿਹੜੀ ਘੜੀ ਗਈ ਹੈ ਤੇ ਪਿੱਛੇ ਦਾ ਦ੍ਰਿਸ਼ ਮੰਦਰ ਦਾ ਬਦਰੀਨਾਥ ਕਾਫੀ ਪ੍ਰਾਤਨ ਮੰਦਰ ਹੈ ਤੇ ਇਸ ਦਾ ਨਿਰਮਾਣ ਮੈਂ ਇੱਥੋਂ ਕਿਸੇ ਸੇਵਾਦਾਰ ਤੋਂ ਪੁੱਛਿਆ ਸੀ ਤੇ ਉਹ ਕਹਿੰਦੇ ਕਿ ਇਸ ਦਾ ਨਿਰਮਾਣ ਪੰਜ ਪਾਣਵਾ ਦੁਆਰਾ ਕੀਤਾ ਗਿਆ ਸੀਗਾ ਤੇ ਇਸ ਤੋਂ ਇਹ ਨਿਮਨ ਲਗਾ ਲੋ ਕਿ ਕਿੰਨਾ ਪ੍ਰਾਤਨ ਹੋਵੇਗਾ ਮਹਾ ਭਾਰਤ ਤੋਂ ਵੀ ਪਹਿਲਾਂ ਦਾ ਮੰਦਿਰ ਹੈ ਇਹ ਤੋਂ ਨੀਚੇ ਦਾ ਰਸਤਾ ਨੀਚੇ ਤਪ ਤਕੁੰਡ ਨਹੀਂ ਵੀਰੇ ਕਿੰਨੇ ਦੇ ਵਿੱਚ ਫੋਟੋ ਫੋਟੋ ਮਿਡਲਟ ਵਾਲਾ ਹੈ ਟੂਰਨੇਟ ਵਾਲਾ ਅੱਛਾ ਇਹ ਵੱਡੇ 200 ਰੁਪਏ ਵਾਲਾ 500 500 ਵਾਲਾ ਅੱਛਾ ਜੇ ਸਰ ਜੀ ਤਸਵੀਰ ਕਰ ਲਈਏ ਲਾਜੂ ਬਣਾਨੇ ਫੋਟੋ ਫੋਟੋ ਵੀ ਖਿੱਚਦੇ ਆ 100 ਰੁਪਏ ਦੀ ਛੋਟੀ ਫੋਟੋ 200 ਰੁਪਏ ਦੀ ਵੱਡੀ ਫੋਟੋ ਕੈਮਰੇ ਨਾਲ ਤੇ ਇੱਕ ਇਹ ਸਿੱਕਾ ਲਿਆ ਸੀਗਾ ਕਿਧਾਰਨਾ ਸੀ ਤੇ ਮੈਂ ਚਲੋ ਯਾਦਗਾਰ ਰਹਿ ਜਾਂਦੀ ਹੈ ਇਹ ਕਿਹਾ ਵਾਹ ਮੇਰੇ ਨਾਲ ਪੱਟ ਕੀ ਇਹ ਕਿਹਾ ਕੀ ਹੁੰਦਾ ਇਹ ਬਦਰੀ ਔਰ ਕਿਦਰ ਦਾ ਹੈ ਬਦਰੀ ਦਾ 8 800 ਦਾ ਹੈ ਇਹ ਕਾਰਡ ਹੈ ਬਦਰੀ ਕਿਦਰ ਦਾ ਸਿੱਕਾ ਬੋਲਾ ਜਾਂਦਾ ਹੈ ਸਿੱਕਾ ਮੈਂ ਨੇ ਲਈ ਇਹ ਘਰ ਪਰਿਵਾਰ ਨੂੰ ਵੰਟੇ ਕੇ ਲਈ ਯਾਤਰਾ ਸਿੱਕਾ ਹੁੰਦਾ ਹੈ ਅੱਛਾ ਘਰ ਪਰਿਵਾਰ ਮੇ ਵੰਟਣ ਲਈ ਹੁੰਦਾ ਹੈ ਯਾਤਰਾ ਪ੍ਰਸ਼ਾਦੀ ਸਿੱਕਾ ਬੋਲਾ ਜਾਂਦਾ ਹੈ ਯਾਤਰਾ ਪ੍ਰਸ਼ਾਦੀ ਸਿੱਕਾ ਮੰਦਰ ਤੋਂ نیچے ਆ ਕੇ ਇਹ ਹੱਸੇ ਨੀਚੇ ਆ ਕੇ ਤੱਪਤ कुंड ਤੇ نیچے ਜਾਣੇ ਕਹਿੰਦੇ ਉੱਥੇ ਗਰਮ ਪਾਣੀ ਹੁੰਦਾ ਤੱਪ ਤੱਪਦਾ ਹੁੰਦਾ ਪੂਰਾ ਤੇ ਇੱਥੇ ਇਸ਼ਨਾਨ ਵੀ ਕਰਦੇ ਹਾਂ ਕਹਿੰਦੇ ਇਹ ਹੈ ਤੱਪ ਤੱਪਤ कुंड ਇਹਦਾ ਬਹੁਤ ਜ਼ਿਆਦਾ ਗਰਮ ਪਾਣੀ ਹੈ ਤੇ ਇਸ ਤਰਫ ਵੀ ਹੈਗਾ ਕਈ ਥਾਂ ਵਿੱਚ ਨਹਾ ਰਹੇ ਨੇ ਇਹ ਹੈ ਜੀ ਗਰਮ ਪਾਣੀ ਦੇ कुंड ਨੇ ਤੱਪ ਤੱਪਤ कुंड ਵੀ ਕੰਦੇ ਨੇ ਗੰਦੇ ਦੇ ਵਿੱਚ ਤੇ ਇੱਕ कुंड ਇਸ ਪਾਸੇ ਹੈ ਜੀ ਦੀ ਗਹਿਰਾਈ ਸੇਮ ਇਦਿ ਜਨੀ ਹੈ तकरीबन 5 ਤੋਂ 6 ਫੁੱਟ ਤੱਕ ਗਹਿਰਾ ਹੈ ਦੋ ਗੁੰਡੇ ਹੈ ਤੇ ਨੀਚੇ ਨਾਰੰਗੀ ਦਾ ਗੁੰਡਾ ਹੈ ਉਥੇ ਠੰਡਾ ਪਾਣੀ ਹੈ ਕਿਹੜੇ ਨਦੀ ਚੱਲ ਰਹੀ ਹੈ ਤੇ ਇੱਕ ਤੇ ਗੁੰਡਾ ਇੱਕ ਤੇ ਦੋ ਤੇ ਇੱਕ ਉਹ ਪਿੱਛੇ ਵਾਲੇ ਪਾਸੇ ਤਿੰਨ ਗੁੰਡਾ ਹੈ ਬਿੱਲੂ ਕੋਲ ਆਨ ਗਰਮ ਪਾਣੀ ਹੈ ਉਬਲਦਾ ਹੋਇਆ ਫਾਟ ਦੇ ਕਿੰਨੀ ਆ ਰਹੀ ਬਹੁਤ ਜਿਆਦਾ ਗਰਮ ਪਾਣੀ ਹੈ ਉੱਪਰ ਤੋਂ ਨੀਚੇ ਆਇਆ ਜਰ ਤੇ ਨਦੀ ਦੇ ਨਾਲ ਹੀ ਬਿਲਕੁਲ ਉੱਧਰ ਨਾਰਮ ਜੀ ਦਾ ਪਿੰਡ ਹੈ ਇੱਥੇ ਇੱਕ ਤਾਂ ਬੇ ਇੱਥੇ ਬਿਲਕੁਲ ਠੰਡਾ ਪਾਣੀ ਹੈ ਮੇਰੇ ਹਿਸਾਬ ਨਾਲ ਜਿਹੜਾ ਇਹ ਨਹਿਰ ਦਾ ਪਾਣੀ ਨੀਚੇ ਤੋਂ ਇੱਧਰ ਆ ਰਿਹਾ ਹੈ ਆ ਦੇਖੋ ਨਾਰਨ ਜੀ ਦਾ ਕੁੰਡ ਹੈ ਠੰਡੇ ਪਾਣੀ ਦਾ ਤੇ ਇਸ ਸਾਈਡ ਹੈਗਾ ਗਰਮ ਪਾਣੀ ਦਾ ਇਸ ਸਾਈਡ ਵੀ ਗਰਮ ਪਾਣੀ ਦਾ ਹੈ ਸਲੀਪਿੰਗ ਬੋਰਡ ਜਿਆਦਾ ਇੱਥੇ ਤੇ ਥੋੜਾ ਹੁਣ ਚਲਦੇ ਆ ਉੱਪਰ ਜਿਹੜਾ ਇਹ ਕੁੰਡ ਦਾ ਗਰਮ ਪਾਣੀ ਹੁੰਦਾ ਹੈ ਇਹ ਕਹਿੰਦੇ ਨੇ ਨੇਚਰਲ ਗਰਮ ਹੁੰਦਾ ਹੈ ਆਰਟੀਫੀਸ਼ਲ ਨਹੀਂ ਕੁਦਰਤੀ ਪਾਣੀ ਇਹ ਗਰਮ ਹੀ ਰਹਿੰਦਾ ਹੈ ਕੋਈ ਵੀ ਮੌਸਮ ਚ ਹੋਵੇ ਤੇ ਇਹਦਾ ਵੀ ਪਾਣੀ ਗਰਮ ਰਹਿੰਦਾ ਪਰ ਇਧਰ ਘੱਟ ਹੈ ਪਾਣੀ ਉਸ ਸਾਈਡ ਹੈਗਾ ਇੱਕ ਉਧਰ ਕੁੰਡ ਉਧਰ ਜਾ ਕੇ ਦੇਖਦੇ ਆ ਇਧਰ ਇਸ਼ਨਾਨ ਕਰਨ ਦੀ ਜਗ੍ਹਾ ਹੈ ਇੱਕ ਕੁੰਡ ਇਧਰ ਹੈ ਗਰਮ ਪਾਣੀ ਦਾ बिल्कुल गर्म पानी का कुंड है सारे स्नान करें इस साइड भी एक कुंड है गर्म पानी का भाई जी में YouTube ਦਾ ਚੈਨਲ ਹੈ ਆਪਣਾ ਦੇਖਦੇ ਦੇਵ ਗਰੇਸ਼ ਨਾ ਇਧਰ ਤਰ੍ਹਾਂ ਇੱਕ ਗਰਮ ਪੁੰਡ ਤੇ ਦੋ ਗਰਮ ਬਹੁਤ ਸਵਾਸ ਜੀ ਦੇ ਕਿ ਜਿਹਦੀ ਗਹਿਰਾਈ ਦੇ ਸੋਚ तकरीबन 4 ਤੋਂ 5 ਫੁੱਟ ਦੀ ਹੋਵੇਗੀ ਤੇ ਗਰਮ ਪਾਣੀ ਹੈ ਨੇਚਰਲ ਪਾਣੀ ਗਰਮ ਰਹਿੰਦਾ ਕੁਦਰਤੀ ਤੌਰ ਤੇ ਨਾ ਕਿ ਆਪਣਾ ਬਣਾ ਗਰਮ ਕਰਦੇ ਆ ਪਾਣੀ ਇਹ ਸੀ ਪਤ੍ਰੀਨਾਥ ਮੰਦਿਰ ਤੇ ਹੁਣ ਚੱਲਦੇ ਹਾਂ ਥੱਲੇ ਆਪਾਂ ਉਹ ਇਹ ਸੀ ਪਤ੍ਰੀਨਾਥ ਮੰਦਿਰ ਤੇ ਮੈਂ ਪੁੱਛਿਆ ਸੀ ਉਹ ਕਹਿੰਦੇ ਨੇ ਕਿ ਬਦਰੀਨਾਥ ਜਿਵੇਂ ਵੱਡੇ ਚਾਰ ਧਾਮ ਨੇ ਜਿਵੇਂ ਯਮੁਨੋਤਰੀ ਗੰਗੋਤਰੀ ਕਾਧਾਰਨਾ ਤੇ ਬਦਰੀਨਾਥ ਕਿਨਾਂ ਵਿੱਚੋਂ ਬਦਰੀਨਾਥ ਪਹਿਲੇ ਪਹਿਲਾ ਧਾਮ ਹੈ ਤੇ ਜੇ ਉੱਤਰਾਖੰਡ ਦੇ ਸਾਰੇ ਧਾਮ ਕਹਿੰਦੇ ਲਗਾਏ ਜਾਂ ਉਹਨਾਂ ਵਿੱਚੋਂ ਆਖੀਰਲਾ ਧਾਮ ਬਦਰੀਨਾਥ ਹੈ ਸੋ ਅੱਜ ਦਿਨਾਂ ਚ ਪਹੁੰਚਾ ਤੇ ਇਸ ਤੋਂ ਅੱਗੇ ਜਾਵਾਂਗੇ ਆਪਾਂ ਮਾਨਾ ਪਿੰਡ ਜਿਹੜਾ ਕਿ ਇੰਡੀਆ ਦਾ ਲਾਸਟ ਪਿੰਡ ਹੈ ਤੇ ਇਸ ਵਲੋਗ ਨੂੰ ਵਿੱਚ ਤੇ ਹੀ ਐਂਡ ਕਰਦੇ ਹਾਂ ਤੇ ਨੂੰ ਚੱਲਨੇ ਅੱਗੇ ਮਾਨਾ ਪਿੰਡ